ਪੰਜਾਬ ਸਰਕਾਰ ਨੌਜਵਾਨਾਂ ਦੇ ਵਿਦੇਸ਼ਾਂ ਵਿੱਚ ਜਾਣ ਦੇ ਰੁਝਾਨ ਨੂੰ ਠੱਲ੍ਹ ਪਾਉਣ ਅਤੇ ਰੁਜ਼ਗਾਰ ਦੇਣ ਦੇ ਆਪਣੇ ਵਾਅਦੇ ਨੂੰ ਪੂਰਾ ਕਰ ਰਹੀ ਹੈ।
ਅੱਜ ਬਹੁਤ ਸਾਰੇ ਨੌਜਵਾਨ ਮੁੰਡੇ ਕੁੜੀਆਂ ਪੰਜਾਬ ਸਰਕਾਰ ਦੇ ਪਰਿਵਾਰ ਦੇ ਵਿੱਚ ਸ਼ਾਮਲ ਹੋ ਰਹੇ ਹੋ।
ਬਗੈਰ ਕਿਸੇ ਰਿਸ਼ਵਤ ਤੋਂ, ਬਗੈਰ ਕਿਸੇ ਸਿਫਾਰਿਸ਼ ਤੋਂ ਮੈਂ ਆਪਣੇ ਚੀਫ ਮਿਨਿਸਟਰ ਭਗਵੰਤ ਮਾਨ ਸਰ ਜੀ ਦਾ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਮੈਨੂੰ ਇਹ ਓਪਰਚੁਨਿਟੀ ਦਿੱਤੀ ਤੇ ਨਾਲੇ ਮੈਨੂੰ ਇਸ ਗਵਰਨਮੈਂਟ ਡਿਪਾਰਟਮੈਂਟ 'ਚ ਆਉਣ ਦਾ ਇੱਕ ਸੁਨਹਿਰੀ ਮੌਕਾ ਦਿੱਤਾ, ਇੱਕ ਸੁਨਹਿਰੀ ਅਹੁਦਾ ਦਿੱਤਾ।
ਮੈਂ ਮਾਨ ਸਰਕਾਰ ਦਾ ਦਿਲ ਦੀ ਡੂੰਘਾਈ ਤੋਂ ਧੰਨਵਾਦ ਕਰਨਾ ਚਾਹੁੰਦੀ ਹਾਂ, ਕਿਉਂਕਿ ਹਰ ਸਾਲ ਐਗਜ਼ਾਮ ਆਉਂਦੇ ਆ, ਹਰ ਸਾਲ ਰਿਜ਼ਲਟ ਆਉਂਦੇ ਆ, ਲਗਾਤਾਰ ਬੱਚਿਆਂ ਨੂੰ ਓਪਰਚੁਨਿਟੀਜ਼ ਮਿਲਦੀਆਂ।
ਪੰਜਾਬ ਸਰਕਾਰ ਮਿਸ਼ਨ ਰੋਜ਼ਗਾਰ ਦੇ ਤਹਿਤ ਨੌਕਰੀਆਂ ਦੇ ਗੱਫੇ ਦੇ ਰਹੀ ਹੈ। ਇਸੇ ਦੇ ਤਹਿਤ ਹੁਣ ਤੱਕ ਬਿਨਾਂ ਕਿਸੇ ਸਿਫਾਰਿਸ਼ ਦੇ ਵੱਖ-ਵੱਖ ਵਿਭਾਗਾਂ 'ਚ 54,933 ਨੌਕਰੀਆਂ ਦਿੱਤੀਆਂ ਜਾ ਚੁੱਕੀਆਂ ਹਨ।
I'm very grateful. ਮੈਂ CM sir ਦਾ ਬਹੁਤ ਬਹੁਤ thank you ਕਰਦੀ ਹਾਂ, ਉਹਨਾਂ ਨੇ ਵੈਕੈਂਸੀਜ਼ ਕੱਢੀ ਐਂਡ ਵਿਦਆਊਟ ਐਨੀ ਕਰਪਸ਼ਨ।
ਅੱਜ ਪਰ ਤੁਸੀਂ ਆਪਣਾ ਇੱਕ ਮੁਕਾਮ ਹਾਸਲ ਕਰ ਲਿਆ ਕਿ ਇਹ ਆਖਰੀ ਨੌਕਰੀ ਨਹੀਂ ਹੈ, ਆਹ ਆਖਰੀ ਸਮਝਣਾ ਵੀ ਨਹੀਂ। ਹੋਰ ਪੜ੍ਹੋ, ਜਿਵੇਂ ਕੋਈ ਮੁੰਡੇ ਨੇ ਕਿਹਾ ਤੀਜੀ ਨੌਕਰੀ ਹੈ, ਹੋਰ ਅੱਗੇ PCS ਦੇ ਵੀ ਨਿਕਲਣਗੇ ਕੱਲ੍ਹ ਨੂੰ, UPSC ਦੇ ਸੈਂਟਰ ਖੋਲ੍ਹ ਰਹੇ ਆ, IAS ਵਾਸਤੇ ਤਿਆਰੀ ਕਰ ਲਓ। ਕਿਉਂ ਆਪਾਂ ਕਿਉਂ ਨਹੀਂ ਕਰ ਸਕਦੇ ਜੀ? ਜਿਹੜੇ IAS ਬਣਦੇ ਆ ਕੋਈ ਉਹ ਵੀ ਤਾਂ ਆਪਣੇ ਵਰਗੇ ਹੀ ਹੈ। ਬਸ ਉਹ ਸਿਟਿੰਗ ਚਾਹੀਦੀ ਹੈ, ਪ੍ਰੋਪਰ ਮਾਹੌਲ ਚਾਹੀਦਾ ਬਸ। ਸੋ ਉਹ ਅਸੀਂ ਤੁਹਾਨੂੰ ਦੇਵਾਂਗੇ। ਸਰਕਾਰ ਦਾ ਕੰਮ ਰਨਵੇ ਹੁੰਦਾ, ਰਨਵੇ ਜਹਾਜ਼ ਨੂੰ ਉਡਾਉਂਦਾ ਨਹੀਂ ਹੈਗਾ, ਰਨਵੇ ਜਹਾਜ਼ ਨੂੰ ਮੌਕਾ ਦਿੰਦਾ।
ਨਮਸਕਾਰ, ਤੁਸੀਂ ਦੇਖ ਰਹੇ ਹੋ dainik savera ਟੀਵੀ। ਜ਼ਿਲ੍ਹਾ ਸੰਗਰੂਰ ਦੇ Lehragaga ਵਿੱਚ ਨੇਤਰਦਾਨੀ ਮਰਹੂਮ ਸੌਰਵ ਗੋਇਲ ਫਾਊਂਡੇਸ਼ਨ ਵੱਲੋਂ ਇੱਕ ਵੱਡਾ ਉਪਰਾਲਾ ਕੀਤਾ ਜਾ ਰਿਹਾ। ਸੌਰਵ ਗੋਇਲ ਫਾਊਂਡੇਸ਼ਨ ਵੱਲੋਂ 101 ਗਰੀਬ ਪਰਿਵਾਰਾਂ ਦੀਆਂ ਲੜਕੀਆਂ ਦੇ ਵਿਆਹ ਕਰਵਾਏ ਜਾ ਰਹੇ ਨੇ। ਇਸ ਮੌਕੇ aam aadmi party ਦੇ ਸੁਪਰੀਮੋ arvind kejriwal ਅਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਮੁੱਖ ਮਹਿਮਾਨ ਵਜੋਂ ਸ਼ਾਮਿਲ ਹੋਣਗੇ। ਦੱਸ ਦਈਏ ਕਿ Lehragaga ਵਿੱਚ ਕੈਬਨਿਟ ਮੰਤਰੀ barinder goyal ਦੀ ਅਗਵਾਈ ਵਿੱਚ 5 ਸਤੰਬਰ ਨੂੰ ਲੋੜਵੰਦ ਪਰਿਵਾਰਾਂ ਦੀਆਂ 101 ਲੜਕੀਆਂ ਦਾ ਸਮੂਹਿਕ ਵਿਆਹ ਕਰਵਾਇਆ ਜਾਵੇਗਾ। ਮੰਤਰੀ barinder goyal ਦੇ ਉਪਰਾਲੇ ਸਦਕਾ ਹੀ ਇਹ ਸਮਾਗਮ ਕਰਵਾਇਆ ਜਾ ਰਿਹਾ ਹੈ। Saurav foundation Lehragaga, Shri Khatu Shyam welfare society Lehragaga ਅਤੇ ਮਾਤਾ ਗੁਜਰੀ ਜੀ ਸਪੋਰਟਸ ਕਲੱਬ ਘੋੜੇਨਾਥ ਦੇ ਸਾਂਝੇ ਯਤਨਾਂ ਸਦਕਾ ਇਹ ਸਮਾਗਮ ਕਰਵਾਇਆ ਜਾ ਰਿਹਾ। ਇਸ ਮੌਕੇ aam aadmi party ਦੇ ਸੁਪਰੀਮੋ arvind kejriwal ਅਤੇ ਮੁੱਖ ਮੰਤਰੀ ਭਗਵੰਤ ਮਾਨ ਇਸ ਸਮਾਗਮ ਵਿੱਚ ਮੁੱਖ ਮਹਿਮਾਨ ਵਜੋਂ ਪਹੁੰਚਣਗੇ ਅਤੇ ਨਵ ਵਿਆਹੇ ਜੋੜਿਆਂ ਨੂੰ ਆਸ਼ੀਰਵਾਦ ਦੇਣਗੇ। ਇਸ ਮੌਕੇ ਸਮਾਜ ਸੇਵਕ ਗੌਰਵ ਗੋਇਲ ਨੇ ਦੱਸਿਆ ਕਿ ਘਰ ਵਿੱਚ ਜ਼ਰੂਰੀ ਵਰਤੋਂ ਦਾ ਸਮਾਨ ਵੀ ਲੜਕੀਆਂ ਨੂੰ ਤੋਹਫੇ ਵਜੋਂ ਦਿੱਤਾ ਜਾਵੇਗਾ। ਉਹਨਾਂ ਕਿਹਾ ਕਿ ਕੋਈ ਵੀ ਜ਼ਰੂਰਤਮੰਦ ਪਰਿਵਾਰ ਉਹਨਾਂ ਦੇ ਨਾਲ ਸੰਪਰਕ ਕਰ ਸਕਦਾ ਹੈ। ਕਿਸੇ ਵੀ ਧਰਮ ਨਾਲ ਸੰਬੰਧਿਤ ਪਰਿਵਾਰ ਦੀ ਲੜਕੀ ਦਾ ਉਹਨਾਂ ਵੱਲੋਂ ਉਸੇ ਦੇ ਧਰਮ ਦੇ ਮੁਤਾਬਕ ਵਿਆਹ ਕਰਵਾਇਆ ਜਾਵੇਗਾ। ਮੰਤਰੀ barinder goyal ਦੇ ਯਤਨਾਂ ਸਦਕਾ ਇਹ ਉਪਰਾਲਾ ਕੀਤਾ ਜਾ ਰਿਹਾ। 5 ਸਤੰਬਰ ਦਿਨ ਸ਼ੁੱਕਰਵਾਰ ਨੂੰ ਜ਼ਿਲ੍ਹਾ ਸੰਗਰੂਰ ਦੇ Lehragaga ਵਿੱਚ ਮਰਹੂਮ ਸੌਰਵ ਗੋਇਲ ਦੀ ਯਾਦ ਨੂੰ ਸਮਰਪਿਤ 101 ਗਰੀਬ ਪਰਿਵਾਰਾਂ ਦੀਆਂ ਲੜਕੀਆਂ ਦੇ ਕੰਨਿਆਦਾਨ ਕਰਵਾਏ ਜਾ ਰਹੇ ਨੇ।
ਨੇਤਰਦਾਨੀ ਮਰਹੂਮ ਸੌਰਵ ਗੋਇਲ ਦੀ ਯਾਦ ਵਿੱਚ ਕੈਬਨਿਟ ਮੰਤਰੀ barinder goyal ਜੀ ਦੇ ਰਹਿਨੁਮਾਈ ਹੇਠ Kejriwal ਸਾਹਿਬ ਜੀ ਅਤੇ ਮੁੱਖ ਮਹਿਮਾਨ ਆਪਣਾ ਮੁੱਖ ਮੰਤਰੀ ਸਾਹਿਬ ਆਪਣਾ ਇੱਥੇ ਪਹੁੰਚ ਰਹੇ ਨੇ। ਇਹ ਜਿਹੜਾ ਪ੍ਰੋਗਰਾਮ ਹੈ ਆਪਾਂ 5 ਸਤੰਬਰ 2025 ਦਿਨ ਸ਼ੁੱਕਰਵਾਰ ਨੂੰ ਕਰ ਰਹੇ ਹਾਂ। ਇਸ ਦੇ ਵਿੱਚ ਆਪਾਂ 101 ਕੁੜੀਆਂ ਦਾ ਵਿਆਹ ਕਰ ਰਹੇ ਹਾਂ ਅਤੇ ਇਹ ਜਿਹੜਾ ਵਿਆਹ ਹੈ ਆਪਾਂ ਬਿਲਕੁਲ ਹੀ ਨਿਰਪੱਖ ਹੋ ਕੇ ਕਰ ਰਹੇ ਹਾਂ। ਜੋ ਫੈਮਿਲੀ ਸਿੱਖ ਧਰਮ ਨੂੰ ਬਿਲੋਂਗ ਕਰਦੀ ਹੈ, ਆਪਾਂ ਉਹਨਾਂ ਦਾ ਆਨੰਦ ਕਾਰਜ ਕਰਾਵਾਂਗੇ। ਜੋ ਫੈਮਿਲੀ ਹਿੰਦੂ ਧਰਮ ਨੂੰ ਬਿਲੋਂਗ ਕਰਦੀ ਹੈ, ਉੱਥੇ ਆਪਾਂ ਫੇਰੇ ਕਰਾਵਾਂਗੇ। ਜੋ ਫੈਮਿਲੀ ਮੁਸਲਮਾਨ ਨੂੰ ਆਪਣਾ ਬਿਲੋਂਗ ਕਰਦੀ ਹੈ, ਉੱਥੇ ਆਪਾਂ ਜੋ ਨਿਕਾਹ ਕਰਾਵਾਂਗੇ। ਅਤੇ ਇਹਦੇ ਵਿੱਚ ਜੋ ਗਰੀਬ ਪਰਿਵਾਰ ਨੇ, ਉਹਨਾਂ ਦੇ ਬਹੁਤ ਸੁਪਨੇ ਹੁੰਦੇ ਨੇ ਬਿਨਾਂ ਉਹ ਆਪਾਂ ਆਪਣੀ ਕੁੜੀ ਨੂੰ ਇਹ ਸਮਾਨ ਦਈਏ ਜਿਹਦੇ ਵਿੱਚ ਉਹ ਆਪਣਾ ਜੋ ਅੱਗੇ ਦੀ ਜ਼ਿੰਦਗੀ ਹੈ ਉਹਨੂੰ ਬਤੀਤ ਕਰ ਸਕਣ। ਆਪਾਂ ਆਪਣੀ ਭੈਣ ਸਮਝ ਕੇ, ਜੋ ਸਾਡੀ ਟੀਮ ਹੈ, ਆਪਣੀ ਭੈਣ ਸਮਝ ਕੇ, ਆਪਣਾ ਬੇਟੀ ਸਮਝ ਕੇ, ਜੋ ਵੀ ਸਾਡੇ ਤੋਂ ਹੋ ਸਕਦਾ ਵੱਧ ਤੋਂ ਵੱਧ ਸਮਾਨ ਉਹਦੇ ਵਿੱਚ ਜੋ ਆਪਾਂ ਦੇ ਸਕਦੇ ਹਾਂ, ਉਹਦੇ ਵਿੱਚ ਹੈਗਾ ਡਬਲ ਬੈੱਡ, ਫਰਿੱਜ, ਪੇਟੀ, ਅਲਮਾਰੀ, ਸਿਲਾਈ ਮਸ਼ੀਨ, LED, ਮੇਜ਼ ਕੁਰਸੀਆਂ, ਫਰਾਟਾ ਪੱਖਾ, ਭਾਂਡੇ, ਸੂਟ, ਮਿਠਾਈ ਦੇ ਡੱਬੇ ਅਤੇ ਸ਼ਗਨ ਹੈ ਜੋ ਆਪਾਂ ਜੋੜੀ ਨੂੰ ਦੇਵਾਂਗੇ। ਜੋ ਵੀ ਲੋੜਵੰਦ ਪਰਿਵਾਰ ਹੈਗਾ ਉਹ ਸਾਡੀ ਟੀਮ ਨਾਲ ਕਨੈਕਟ ਕਰਨ। ਇਹਦੇ ਵਿੱਚ ਕੋਈ ਵੀ ਭੇਦਭਾਵ ਨਹੀਂ ਕੀਤਾ ਜਾਊਗਾ। ਜੋ ਬੰਦੇ ਕਨੈਕਟ ਕਰਨਗੇ, ਸਾਡੀ ਟੀਮ ਬਣੀ ਹੋਈ ਹੈ, ਉਹ ਟੀਮ ਉਹਨਾਂ ਦੇ ਘਰ ਜਾ ਕੇ ਵੈਰੀਫਾਈ ਕਰੂਗੀ ਵੀ ਨਾ ਐਕਚੁਅਲ ਦੇ ਵਿੱਚ ਉਹ ਜਿਹੜੀ ਆਪਣਾ ਪਰਿਵਾਰ ਹੈ ਉਹ ਲੋੜਵੰਦ ਹੈਗਾ ਜਾਂ ਨਹੀਂ ਹੈਗਾ। ਉਸ ਤੋਂ ਬਾਅਦ ਜਾ ਕੇ ਆਪਾਂ ਉਹਦਾ ਨਾਮ ਲਿਖਾਂਗੇ ਅਤੇ ਉੱਥੇ ਨਾ ਆਪਣਾ ਆਨੰਦ ਕਾਰਜ ਵਾਲੇ ਦਿਨ ਬੁਲਾਵਾਂਗੇ। Thank you.
ਜਿਹੜਾ ਪ੍ਰੋਗਰਾਮ ਕਰਵਾਇਆ ਜਾ ਰਿਹਾ ਹੈ ਵਿਆਹ ਦਾ, ਕੀ ਕਹਿਣਾ ਚਾਹੁੰਦੇ?
ਇਹ ਸਾਡੇ ਮਾਣਯੋਗ ਕੈਬਨਿਟ ਮੰਤਰੀ ਸ਼੍ਰੀ barinder goyal ਜੀ ਤੇ ਬਾਈ ਗੌਰਵ ਜੀ ਤੇ ਸੌਰਵ ਫਾਊਂਡੇਸ਼ਨ Lehragaga, ਮਾਤਾ ਗੁਜਰੀ ਸਪੋਰਟਸ ਕਲੱਬ ਘੋੜੇ ਨਬ ਤੇ ਖਾਟੂ ਸ਼ਾਮ ਸੁਸਾਇਟੀ Lehragaga, ਇਹਨਾਂ ਸਾਰਿਆਂ ਦੇ ਯਤਨਾਂ ਸਦਕਾ ਜਿਹੜਾ ਮਹਾਨ ਕਾਰਜ ਹੈ, 101 ਲੋੜਵੰਦ ਲੜਕੀਆਂ ਦੇ ਵਿਆਹ ਨੇ, ਉਹ Lehragaga ਵਿਖੇ 5 ਸਤੰਬਰ ਨੂੰ ਉਹ ਕਰਵਾਏ ਜਾ ਰਹੇ ਨੇ ਜੀ। ਤੇ ਇਸ ਦੇ ਵਿੱਚ ਕੀ ਆ, ਅਲੱਗ-ਅਲੱਗ ਟੀਮਾਂ ਜਿਹੜੀਆਂ ਅਸੀਂ ਉਹ ਬਣਾਈਆਂ ਨੇਗੀਆਂ, 5 ਤੋਂ 6 ਟੀਮਾਂ ਬਣਾਈਆਂ ਨੇ ਜਿਹਦੇ 'ਚ ਤਿੰਨ ਤਿੰਨ ਮੈਂਬਰ ਨੇਗੇ। ਤੇ ਕਿਸੇ ਨੂੰ ਵੀ ਲੋੜਵੰਦ ਕੋਈ ਪਰਿਵਾਰ ਹੈ ਤਾਂ ਜਿਹੜੇ ਅਸੀਂ ਨੰਬਰ ਡਿਸਪਲੇ ਕਰੇ ਹੋਏ ਆ, ਦਿੱਤੇ ਹੋਏ ਨੰਬਰ ਹੈ, ਤਾਂ ਇਹਨਾਂ 'ਤੇ ਸੰਪਰਕ ਕਰ ਸਕਦੇ ਆ। ਤੇ ਸਾਡੀਆਂ ਟੀਮਾਂ ਨੇ ਜਿਹੜੀਆਂ ਉਹ ਘਰ ਘਰ ਜਾ ਕੇ ਵਿਜ਼ਿਟ ਕਰਕੇ ਵੀ ਇਹ ਜ਼ਰੂਰਤਮੰਦ ਲੜਕੀ ਹੈਗੀ ਹੈ ਤੇ ਜਿਹੜਾ ਉਹਦੀ ਉਮਰ ਹੈ, ਜਿਹੜਾ ਕ੍ਰਾਈਟੇਰੀਆ ਅਸੀਂ ਬਣਾਇਆ ਵੀ ਉਹ ਸਹੀ ਹੈ, ਤਾਂ ਵਿਜ਼ਿਟ ਕਰਕੇ ਇਹਨਾਂ ਨੂੰ ਜਿਹੜਾ ਉਹ ਪੱਕਾ ਕਰਕੇ ਤਾਂ ਆਪਾਂ ਜੋ ਲੋੜਵੰਦ ਪਰਿਵਾਰਾਂ ਦੇ ਜਿਹੜੇ ਵਿਆਹ ਨੇ ਉਹ ਕਰ ਸਕੀਏ।
ਗੌਰਵ ਜੀ, ਜਿਹੜਾ ਪ੍ਰੋਗਰਾਮ ਰੱਖਿਆ ਗਿਆ, ਕਿਹੜੀ ਤਰੀਕ ਦਾ ਰੱਖਿਆ ਹੈ, ਕਿੰਨਾ ਜਿਹੜੀਆਂ ਕੰਨਿਆ ਦਾ ਮੈਰਿਜ?
ਨੇਤਰਦਾਨੀ ਮਰਹੂਮ ਸੌਰਵ ਗੋਇਲ ਦੀ ਯਾਦ ਨੂੰ ਸਮਰਪਿਤ 101 ਜਿਹੜੀਆਂ ਜ਼ਰੂਰਤਮੰਦ ਕੁੜੀਆਂ ਦਾ ਵਿਆਹ ਹੈ, ਉਹ ਸੌਰਵ ਫਾਊਂਡੇਸ਼ਨ, ਸ਼੍ਰੀ ਖਾਟੂ ਸ਼ਾਮ ਮੰਦਰ ਕਮੇਟੀ ਅਤੇ ਮਾਤਾ ਗੁਜਰੀ ਸਪੋਰਟਸ ਕਲੱਬ ਅਤੇ ਸਮੂਹ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਜਿਹੜਾ ਇਹ ਕਾਰਜ ਕੀਤਾ ਜਾ ਰਿਹਾ ਹੈ ਅਤੇ 5 ਸਤੰਬਰ 2025 ਦਿਨ ਸ਼ੁੱਕਰਵਾਰ ਦਾ ਇਹ ਦਿਨ ਹੈ।
ਇੱਕ ਮੁੱਖ ਮਹਿਮਾਨ ਕੌਣ ਕੌਣ ਹੋਣਗੇ?
ਇਹ ਮੁੱਖ ਮਹਿਮਾਨ ਸ਼੍ਰੀ arvind kejriwal ਜੀ ਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਆ ਰਹੇ ਨੇ ਤੇ ਜਿਹੜਾ ਇਹ ਕਾਰਜ ਹੈ ਸਾਡੇ ਮੰਤਰੀ ਸਾਹਿਬ ਸ਼੍ਰੀ barinder goyal ਜੀ, ਉਹਨਾਂ ਦੇ ਯਤਨਾਂ ਸਦਕਾ ਤੇ ਉਹਨਾਂ ਦੀ ਰਹਿਨੁਮਾਈ ਹੇਠ ਇਹ ਕਾਰਜ ਕੀਤਾ ਜਾ ਰਿਹਾ।
ਹੋਰ ਵੀ ਕੈਬਨਿਟ ਮੰਤਰੀਆਂ ਦੀ ਆਉਣ ਦੀ ਸੰਭਾਵਨਾ?
ਇਨਵੀਟੇਸ਼ਨ ਅਸੀਂ ਦੇਵਾਂਗੇ, ਵੈਸੇ ਕਾਫੀ ਹੈ ਉਮੀਦ ਕਿ ਮੰਤਰੀ ਤੇ MLA ਸਾਹਿਬ, ਕੋਈ ਚੇਅਰਮੈਨ ਸਾਹਿਬ ਆਉਣਗੇ ਇੱਥੇ ਪ੍ਰੋਗਰਾਮ।
ਜਿਹੜਾ 101 ਕੰਨਿਆਂ ਦਾ ਜਿਹੜਾ ਮੈਰਿਜ ਕੀਤੀ ਜਾ ਰਿਹਾ, ਕਿਸ ਤਰ੍ਹਾਂ ਦਾ ਜਿਹੜਾ ਤੁਸੀਂ ਪਲਾਨ ਬਣਾਇਆ ਹੈਗਾ ਜੀ?
ਇਹ ਅਸੀਂ ਵੱਖ-ਵੱਖ ਤਰੀਕਿਆਂ ਨਾਲ ਜਿਹੜੀ ਐਡਵਰਟਾਈਜ਼ਮੈਂਟ ਕਰ ਰਹੇ ਹਾਂ ਕਿ ਪਹੁੰਚ ਕਰ ਰਹੇ ਹਾਂ ਕਿ ਵੀ ਹਰ ਇੱਕ ਬੰਦੇ ਨੂੰ ਪਤਾ ਲੱਗੇ। ਅਸੀਂ ਨੰਬਰ ਵੀ ਡਿਸਪਲੇ ਕੀਤੇ ਹੋਏ ਨੇ, 5 ਨੰਬਰ ਜਿਨ੍ਹਾਂ ਦੀ ਡਿਊਟੀ ਲੱਗੀ ਹੋਈ ਹੈ ਸਾਡੇ ਮੈਂਬਰਾਂ ਦੀ, ਉਹ 'ਤੇ ਫੋਨ ਕਰ ਸਕਦੇ ਨੇ ਜੋ ਵੀ ਜ਼ਰੂਰਤਮੰਦ ਨੇ। ਉਸ ਤੋਂ ਬਾਅਦ ਕਮੇਟੀਆਂ ਬਣਾਈਆਂ ਹੋਈਆਂ ਸੀ 4, ਤਿੰਨ ਤਿੰਨ ਮੈਂਬਰੀ ਕਮੇਟੀ, ਜੋ ਜਾ ਕੇ ਦੇਖਦੇ ਨੇ, ਆਧਾਰ ਕਾਰਡ ਦੇਖਦੇ ਨੇ ਕਿ ਕੁੜੀ ਦੀ ਉਮਰ ਸਹੀ ਹੈ ਜਾਂ ਹੋਰ ਜਿਹੜੀਆਂ ਵੀ ਸਾਡੀਆਂ ਕ੍ਰਾਈਟੇਰੀਆ ਅਸੀਂ ਰੱਖਿਆ ਹੋਇਆ ਥੋੜ੍ਹਾ ਬਹੁਤ, ਉਸ 'ਤੇ ਉਹ ਸੰਪੰਨ ਨੇ ਤਾਂ ਉਹਦੀ ਇਨਕੁਆਇਰੀ ਫਾਈਨਲ ਹੋ ਜਾਂਦੀ ਹੈ ਅਤੇ ਡੇਟ ਉਹ ਜਿਹੜੀ ਦੱਸੀ 5 ਸਤੰਬਰ 2025 ਨੂੰ। ਚਾਹੇ ਉਹ ਫੇਰੇ, ਚਾਹੇ ਨਿਕਾਹ ਪੜ੍ਹਾਉਣਾ ਹੈ, ਕੋਈ ਵੀ ਕਾਸਟ ਦੀ ਇੱਕ ਲੜਕੀ ਹੈ ਜ਼ਰੂਰਤਮੰਦ ਹੈ, ਉਸ ਦਾ ਅਸੀਂ ਵਿਆਹ ਕਰਾਵਾਂਗੇ।